ਸੜਕ ਕਿਨਾਰੇ ਲੱਗੇ ਬੋਰਡ ਨਾਲ ਗਲਤ ਸਾਈਡ ਤੋਂ ਆ ਰਹੀ ਸਕੂਲੀ ਬੱਸ ਟਕਰਾਈ। ਬੱਸ ਦੇ ਸ਼ੀਸ਼ੇ ਟੁੱਟੇ, ਬੱਚੇ ਬਾਲ-ਬਾਲ ਬਚੇ। ਬੱਸ ਡਰਾਈਵਰ ਦੀ ਲਾਪਰਵਾਹੀ ਹੋਈ ਕੈਮਰੇ 'ਚ ਕੈਦ। ਲੋਕਾਂ ਦਾ ਕਹਿਣਾ ਕਿ ਅਜਿਹੇ ਬੱਸ ਡਰਾਈਵਰ, ਵਾਹਨ ਚਾਲਕ।
ਇਹਦੇ 'ਚ ਗੱਡੀ ਲੱਗੀ ਇਹਦੇ।
ਕਿਵੇਂ ਲੱਗੀ?
ਆਹ ਦੇਖ, ਇਹਦੇ ਤੇ ਆਹ ਸ਼ੀਸ਼ਾ ਲੱਗ ਗਿਆ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਸੜਕ ਕਿਨਾਰੇ ਲੱਗੇ ਬੋਰਡ ਨਾਲ ਗਲਤ ਸਾਈਡ ਤੋਂ ਆ ਰਹੀ ਸਕੂਲੀ ਬੱਸ ਟਕਰਾਈ। ਬੱਸ ਦੇ ਸ਼ੀਸ਼ੇ ਟੁੱਟੇ, ਬੱਚੇ ਬਾਲ-ਬਾਲ ਬਚੇ। ਬੱਸ ਡਰਾਈਵਰ ਦੀ ਲਾਪਰਵਾਹੀ ਹੋਈ ਕੈਮਰੇ 'ਚ ਕੈਦ। ਲੋਕਾਂ ਦਾ ਕਹਿਣਾ ਕਿ ਅਜਿਹੇ ਬੱਸ ਡਰਾਈਵਰ, ਵਾਹਨ ਚਾਲਕ ਕਰ ਰਹੇ ਹਨ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ। ਘਟਨਾ Khanna ਦੇ ਲਲਹੇੜੀ ਰੋਡ ਚੌਂਕ ਤੇ ਵਾਪਰੀ। ਸਕੂਲ ਪ੍ਰਬੰਧਕ ਬੇਖਬਰ। ਚਾਲਕ ਦੀ ਲਾਪਰਵਾਹੀ ਕਾਰਨ ਹੋ ਸਕਦਾ ਸੀ ਵੱਡਾ ਹਾਦਸਾ।
ਕਿਵੇਂ ਲੱਗੀ?
ਆਹ ਦੇਖ, ਇਹਦੇ ਤੇ ਆਹ ਸ਼ੀਸ਼ਾ ਲੱਗ ਗਿਆ।